ਵਿਕਸਿਤ ਭਾਰਤ ਸੰਕਲਪ ਯਾਤਰਾ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਗਾਹਲੜੀ ਵਿੱਚ ਪੁੱਜੀ। ਇਸ ਮੌਕੇ ਪਿੰਡ ਵਾਸੀਆਂ ਸਮੇਤ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨੇ ਇਸ ਯਾਤਰਾ ਦਾ ਨਿੱਘਾ ਸਵਾਗਤ ਕੀਤਾ। ਮੌਕੇ ਤੇ ਹਾਜ਼ਰ ਡਾਕ ਵਿਭਾਗ, ਖੇਤੀਬਾੜੀ, ਸਿਹਤ ਅਤੇ ਪਰਿਵਾਰ ਭਲਾਈ ਮੰਤਰਾਲਾ ਅਤੇ ਖੇਤੀ ਵਿਗਿਆਨ ਕੇਂਦਰ ਵੱਲੋਂ ਕੇਂਦਰ ਦੀਆਂ ਵੱਖ-ਵੱਖ ਯੋਜਨਾਵਾਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਇਸ ਮੌਕੇ ਪਿੰਡ ਦੇ ਲੋਕਾਂ ਨੂੰ ਕੇਂਦਰ ਸਰਕਾਰ ਦੀਆਂ 17 ਲੋਕ ਹਿੱਤ ਵਿੱਚ ਚਲਾਈਆਂ ਜਾ ਰਹੀਆਂ ਯੋਜਨਾਵਾਂ ਬਾਰੇ ਜਾਣਕਾਰੀ ਦਿੱਤੀ ਗਈ। ਇਸ ਮੌਕੇ ਪਿੰਡ ਵਾਸੀਆਂ ਨੂੰ ਭਾਰਤ ਸਰਕਾਰ ਦਾ ਇੱਕ ਕੈਲੰਡਰ ਵੀ ਦਿੱਤਾ ਗਿਆ। ਪਿੰਡ ਗਾਹਲੜੀ ਦੇ ਕਸ਼ਮੀਰ ਸਿੰਘ ਨੂੰ ਜਲ ਜੀਵਨ ਮਿਸ਼ਨ ਤਹਿਤ ਸਨਮਾਨਿਤ ਕੀਤਾ ਗਿਆ। ਲੋਕਾਂ ਨੇ ਵਿਕਸਿਤ ਭਾਰਤ ਸੰਕਲਪ ਯਾਤਰਾ ਤਹਿਤ ਚਲਾਈ ਜਾ ਰਹੀ ਵੈਨ 'ਚ ਆਪਣੀ ਦਿਲਚਸਪੀ ਦਿਖਾਈ ਅਤੇ ਭਾਰਤ ਨੂੰ ਵਿਕਸਿਤ ਬਣਾਉਣ ਲਈ ਬਣਦਾ ਸਹਿਯੋਗ ਦੇਣ ਦਾ ਪ੍ਰਣ ਵੀ ਲਿਆ। ਕੇਂਦਰ ਦੀਆਂ ਵੱਖ-ਵੱਖ ਯੋਜਨਾਵਾਂ ਦਾ ਲਾਭ ਲੈ ਰਹੇ ਬਲਜੀਤ ਕੌਰ, ਲਾਲਚੰਦ ਅਤੇ ਰਜਨੀ ਬਾਲਾ ਨੇ ਮੇਰੀ ਕਹਾਣੀ ਮੇਰੀ ਜ਼ੁਬਾਨੀ ਸਿਰਲੇਖ ਹੇਠ ਆਪਣੇ ਤਜਰਬੇ ਹੋਰਨਾਂ ਨਾਲ ਸਾਂਝੇ ਕੀਤੇ।
ਅਸੀਂ ਗਰੁੱਪ ਚਲਾਉਂਦੇ ਪਏ ਆ, ਉਹਦੇ ਵਿੱਚ 7 ਗਰੁੱਪ ਸਾਡੇ ਹੈਗੇ ਆ। ਉਹਦੇ ਵਿੱਚ ਅਸੀਂ ਬੀਬੀਆਂ ਨੂੰ ਕੰਮ ਵੀ ਲਿਆ ਕੇ ਦਿੱਤਾ ਹੈ, ਸੈਲਫ ਹੈਲਪ ਗਰੁੱਪ ਦੀਆਂ ਮੈਂਬਰਾਂ ਨੂੰ। ਉਹਦੇ ਵਿੱਚ ਇਹਦਾ ਕੋਟੀਆਂ ਸਵੈਟਰਾਂ ਦਾ ਮਸ਼ੀਨ ਲਿਆ ਕੇ ਦਿੱਤੀ। ਉਹਦੇ ਵਿੱਚ ਹਰ ਮੈਂਬਰ ਕੋਈ ਸਿੱਖਦਾ ਪਿਆ ਆ, ਆਪਣਾ ਰੋਜ਼ਗਾਰ ਪੂਰਾ ਕਰਦਾ ਪਿਆ ਆ ਤੇ ਉਹਦੇ ਵਿੱਚ ਕੰਮ ਸਿੱਖ ਕੇ ਆਪਣਾ ਕਾਰੋਬਾਰ ਚਲਾਉਂਦੇ ਪਏ ਆ।
ਤੇ ਉਹਦਾ ਹੀ ਕਣਕ ਮਿਲਦੀ ਹੈ, ਪੈਨਸ਼ਨ ਮਿਲਦੀ ਹੈ ਤੇ ਇਹੋ ਹੀ ਚੀਜ਼, ਤਿੰਨ ਚੀਜ਼ਾਂ ਮਿਲਦੀਆਂ। ਉਹ ਬਣਿਆ ਮੈਡੀਕਲ ਕਾਰਡ ਬਣਦਾ। ਧੰਨਵਾਦ ਕਰਦੇ।
ਮੈਂ ਬਹੁਤ thanks ਕਰਨਾ ਚਾਹੁੰਦੀ ਹਾਂ ਮੋਦੀ ਸਰਕਾਰ ਦਾ। ਮੈਂ ਆਪਣੇ ਪੈਰਾਂ 'ਤੇ ਸਟੈਂਡ ਹੋਈ ਹਾਂ, ਬਹੁਤ ਬੈਨੀਫਿਟ ਹੋਇਆ ਮੈਨੂੰ ਇਹਦੇ ਨਾਲ। ਲੋਕਾਂ ਨੂੰ ਟ੍ਰੇਨਿੰਗ ਦੇ ਰਹੇ ਹਾਂ ਸੈਲਫ ਹੈਲਪ ਗਰੁੱਪਾਂ ਬਾਰੇ ਤੇ ਕੋਈ ਉਹਨਾਂ ਨੂੰ ਕੰਮ ਲਿਆ ਕੇ ਦੇ ਰਹੇ ਹਾਂ, ਕੰਮ ਕਰਨਾ ਸਿਖਾ ਰਹੇ ਹਾਂ ਉਹਨਾਂ ਨੂੰ।
ਸਾਡੇ ਪਿੰਡ 'ਚ ਮੋਦੀ ਸਰਕਾਰ ਦੀ ਗੱਡੀ ਆਈ ਜੀ ਤੇ ਕਾਫੀ ਸਕੀਮਾਂ ਬਾਰੇ ਸਮਝਾਇਆ ਸਾਨੂੰ ਤੇ ਸਾਨੂੰ ਸਾਰੀ ਸਕੀਮਾਂ ਮਿਲਦੀਆਂ ਨੇ। ਸਾਨੂੰ ਪੈਨਸ਼ਨ ਵੀ ਲੱਗੀ ਹੋਈ ਆ, ਆਪਣਾ ਕਣਕ ਵੀ ਮਿਲਦੀ ਪਈ ਆ ਔਰ ਮੈਡੀਕਲ ਕਾਰਡ ਵੀ ਬਣਿਆ, ਉਹ ਸਭ ਕੁਝ ਚੱਲਦਾ ਪਿਆ ਜੀ। ਮੋਦੀ ਸਰਕਾਰ ਦਾ ਬਹੁਤ ਧੰਨਵਾਦ ਆ ਜੀ।